ਅੱਜ ਫਿਰ ਮੇਰੇ ਲੈ ਕੇ ਆਏ ਆ ਆਪਾਂ ਹੈਂਡ ਡਰਿਲ, ਜਿਹੜੀ ਕਿ ਬ੍ਰਸ਼ ਲੈਸ ਹੈ, ਖਰਾਬ ਨਹੀਂ ਹੁੰਦੀ, with hammer heavy duty drill ਹੈ। ਇਹਨੂੰ ਇੰਡਸਟਰੀ ਡਰਿਲ ਕਹਿੰਦੇ ਆ। ਇਹ ਜਿੱਥੇ ਮਰਜ਼ੀ ਵ- ਵਰਤੋ, ਵਿਦ ਹੈਬਰ ਹੈਵੀ ਡਿਊਟੀ। ਤੁਸੀਂ ਦੇਖ ਸਕਦੇ ਬ੍ਰਸ਼ਲੈਸ, ਇਹ ਚ ਕੀ ਕੀ ਸਮਾਨ ਆ, ਰੇਟ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਹੀ ਦੱਸਾਂਗੇ। ਬਹੁਤ ਲੋਕ ਕਹੀ ਜਾਂਦੇ ਆ ਡੀਐਮ ਕਰੋ, ਡੀਐਮ ਕਰਨ ਦੀ ਜ਼ਰੂਰਤ ਨਹੀਂ ਹੈ, ਆਪਾਂ ਨੈਟ ਸੈੱਟ ਰੇਟ ਕੱਟ ਕੇ ਸਾਰਾ ਕੁਝ ਵਿੱਚੇ ਦੱਸ ਸਕਦੇ ਆ। ਆ ਦੇਖੋ, ਐਦਾਂ ਦੀਆਂ ਦੋ ਬੈਟਰੀਆਂ ਇਹਦੇ ਵਿੱਚ ਆ ਇਨਬਿਲਟ। ਫੁੱਲ ਹੈਵੀ ਡਿਊਟੀ ਆ, ਵਿਦ ਹੈਬਰ ਆ, ਤੁਸੀਂ ਜਿੱਥੇ ਮਰਜ਼ੀ ਵਰਤ ਸਕਦੇ ਹੋ, ਲੋਹੇ ਦੇ, ਲੱਕੜ ਦੇ ਵਿੱਚ, ਕੰਧਾਂ 'ਚ, ਆਰਸੀਸੀ ਲੈਂਟਰ ਦੇ ਵਿੱਚ ਵੀ ਤੁਸੀਂ ਹੋਲ ਕਰ ਸਕਦੇ ਹੋ ਇਹਦੇ ਨਾਲ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੋ ਬੈਟਰੀਆਂ ਮਿਲਣਗੀਆਂ ਇਹਦੇ ਵਿੱਚ ਤੇ ਇੱਕ ਆ ਮਿਲੇਗਾ ਤੁਹਾਨੂੰ ਚਾਰਜਰ ਤੇ ਪਲੱਸ ਇਹਦੇ ਟੂਲਸ ਜਿਹੜੇ ਆ ਮਿਲੇ ਹਨ, ਤਿੰਨ ਬਿੱਟਾਂ ਨਾਲ ਨੇ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਇਲਾਵਾ ਇਹ ਪੇਚ ਨੇ, ਤਿੰਨ ਬਿੱਟਾਂ ਨਹੀਂ, ਬਹੁਤ ਸਮਾਨ ਆ। ਆਪਾਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਦਿੰਦੇ ਆ, ਤੁਸੀਂ ਦੇਖ ਸਕਦੇ ਹੋ। ਆ ਪੇਚ ਵਗੈਰਾ ਲਗਾਉਣ ਵਾਸਤੇ ਹਨਾ, ਤਿੰਨ ਸੁ- ਅਮ, ਡਰਿਲ- ਇਹਦੇ ਬ- ਬਿੱਟਾਂ ਕੰਧ ਵਾਲੀਆਂ ਨੇ, ਇਹ ਲੱਕੜ ਵਾਲੀਆਂ ਵਿੱਚ ਨੇ ਤੇ ਆ ਪੇਚ ਨੇ ਇੰਨੇ। ਇਹ ਸਾਰਾ ਕੁਝ ਤੁਹਾਨੂੰ ਨਾਲ ਫ੍ਰੀ ਮਿਲੇਗਾ। ਇਹ ਮਿਲੇਗਾ ਤੁਹਾਨੂੰ ਅਠਵੰਜਾ ਸੌ ਰੁਪਏ ਦੇ ਵਿੱਚ ਆਪਣੇ ਕੋਲ ਮਿਲ ਜੇਗਾ। ਜੇ ਤੁਸੀਂ ਆਨਲਾਈਨ ਕਿਤੇ ਵੀ ਸ਼ਿਪਿੰਗ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਸ਼ਿਪਿੰਗ ਦੀ ਚਾਰਜੇਸ ਅਲੱਗ ਤੋਂ ਹੋਣਗੇ। ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਨਕੋ ਦਾ ਹਰ ਤਰ੍ਹਾਂ ਦਾ ਪ੍ਰੋਡਕਟ ਆਪਣੇ ਚੈਨਲ ਦੇ ਉੱਤੇ ਮਿਲੇਗਾ। ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਮੰਗਵਾ ਸਕਦੇ ਹੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਪ੍ਰੋਡਕਟ ਆਪਣੇ ਦੇਖਣ ਦੇ ਲਈ।